ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਗਵਾੜਾ ਪੁੱਜੇ ਅਤੇ ਵੱਡੀ ਗਿਣਤੀ ਵਿੱਚ ਆਗੂਆਂ, ਪਾਰਟੀ ਵਰਕਰਾਂ ਤੇ ਹੋਰਨਾਂ ਨੂੰ ਕੀਤਾ ਸੰਬੋਧਨ। ਦੱਸ ਦਈਏ ਕਿ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਸੈਂਕੜੇ ਟਰੈਕਟਰਾਂ ਦੇ ਕਾਫਲੇ ਨਾਲ ਮੌਲੀ ਲਿੰਕ ਸੜਕ ਤੋਂ ਲੈ ਕੇ ਗੁਪਤਾ ਪੈਲੇਸ ਫਗਵਾੜਾ ਤੱਕ ਟਰੈਕਟਰ ਰੈਲੀ ਵੀ ਕੱਢੀ ਗਈ। ਪ੍ਰਧਾਨ ਸੁਖਬੀਰ ਸਿੰਘ ਬਾਦਲ ਟਰੈਕਟਰਾਂ ਦੇ ਕਾਫਲੇ ਨਾਲ ਫਗਵਾੜਾ ਦੇ ਲੋਕਾਂ ਨੂੰ ਮਿਲਦੇ ਹੋਏ ਗੁਪਤਾ ਪੈਲੇਸ ਫਗਵਾੜਾ ਪੁੱਜੇ ਤੇ ਸਾਰਿਆਂ ਵੱਲੋਂ ਹੀ ਉਹਨਾਂ ਦਾ ਇੱਥੇ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਖੁਰਾਨਾ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1 ਜੂਨ ਨੂੰ ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੀ ਆ, ਜਿਸ ਵਿੱਚ ਸਾਡੇ ਇੱਥੋਂ ਹੁਸ਼ਿਆਰਪੁਰ ਹਲਕੇ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਉਮੀਦਵਾਰ ਆ, ਜਿਨ੍ਹਾਂ ਦੇ ਹੱਕ 'ਚ ਅੱਜ ਇੱਕ ਚੋਣ ਰੈਲੀ ਰੱਖੀ ਗਈ ਸੀ ਗੁਪਤਾ ਪੈਲੇਸ, ਜਿੱਥੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਤੇ ਉਹਨਾਂ ਨੇ ਸਾਰੇ ਵਰਕਰਾਂ, ਅਹੁਦੇਦਾਰਾਂ ਨੂੰ ਸੰਬੋਧਨ ਕੀਤਾ। ਅੱਜ ਜਿੰਨਾ ਉਤਸ਼ਾਹ ਸੀ ਇਸ ਰੈਲੀ 'ਚ, ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਵੱਡੇ ਲੈਵਲ ਤੇ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਤੋਂ ਤੇ ਵੱਡੀਆਂ ਜਿੱਤਾਂ ਪ੍ਰਾਪਤ ਕਰੂਗਾ, ਕਿਉਂਕਿ ਜੋ ਖੇਤਰੀ ਪਾਰਟੀ ਨੇ ਕੀਤਾ, ਅੱਜ ਲੋਕ ਉਸ ਗੱਲ ਨੂੰ ਕਹਿ ਰਹੇ ਆ ਕਿ 2007 ਤੋਂ ਲੈ ਕੇ 2017 ਤੱਕ ਜੋ ਵਿਕਾਸ ਦੀ ਹਨੇਰੀ ਚੱਲੀ, ਉਸ ਨੂੰ ਅੱਜ ਯਾਦ ਕਰ ਰਹੇ ਆ। ਤੇ ਮੈਨੂੰ ਪੂਰਾ ਯਕੀਨ ਆ ਤੇ ਵਰਕਰਾਂ ਤੇ ਅਹੁਦੇਦਾਰਾਂ ਨੇ ਸਾਰਿਆਂ ਨੇ ਯਕੀਨ ਵੀ ਦਵਾਇਆ ਕਿ 1 ਜੂਨ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ ਤਕੜੀ ਚੋਣ ਨਿਸ਼ਾਨ ਤੇ ਬਟਨ ਦਬਾ ਕੇ ਇੱਥੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਤੇ ਬਾਕੀ ਜਿੱਥੇ ਪੰਜਾਬ 'ਚ ਜਿੱਥੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਆ 13 ਦੀਆਂ 13 ਸੀਟਾਂ ਤੇ, ਤੇ ਮੈਨੂੰ ਪੂਰੀ ਉਮੀਦ ਤੇ ਪੂਰਾ ਵਿਸ਼ਵਾਸ ਆ ਕਿ ਪੰਜਾਬ ਦੇ ਲੋਕ, ਫਗਵਾੜੇ ਦੇ ਲੋਕ ਸਾਨੂੰ ਪੂਰਾ ਸਮਰਥਨ ਦੇਣਗੇ। ਅਸੀਂ ਫਗਵਾੜੇ ਤੋਂ ਵੀ ਇੱਥੋਂ ਵੱਡੇ ਪੱਧਰ ਤੇ ਲੀਡ ਪ੍ਰਾਪਤ ਕਰਾਂਗੇ ਤੇ ਪੂਰੇ ਲੋਕ ਸਭਾ ਹਲਕੇ 'ਚੋਂ ਅਸੀਂ ਲੀਡ ਕਰਕੇ ਅਸੀਂ ਸਰਦਾਰ ਸੋਹਣ ਸਿੰਘ ਠੰਡਲ ਜੀ ਮੈਂਬਰ ਪਾਰਲੀਮੈਂਟ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ।
ਖੁਰਾਨੇ, ਤੁਸੀਂ ਕਿਹੜੀ ਪਾਰਟੀ ਨਾਲ ਆਪਣਾ ਮੁਕਾਬਲਾ ਸਮਝਦੇ ਹੋ ਇਸ ਟਾਈਮ?
ਅਸੀਂ ਇਸ ਵੇਲੇ ਆਮ ਆਦਮੀ ਪਾਰਟੀ ਆਪਣਾ ਮੁਕਾਬਲਾ ਸਮਝਦੇ ਹਾਂ ਜੀ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਬੀਜੇਪੀ ਦਾ ਸ਼ਹਿਰਾਂ 'ਚ ਸਿਰਫ ਹੈਗਾ ਆਪਣਾ, ਲੇਕਿਨ ਪਿੰਡਾਂ 'ਚ ਬੀਜੇਪੀ ਦਾ, ਕਿਉਂਕਿ ਕਿਸਾਨੀ ਕਰਕੇ, ਬੰਦੀ ਸਿੰਘਾਂ ਦੀ ਰਿਹਾਈ ਕਰਕੇ ਜਿਹੜੇ ਪੇਂਡੂ ਖੇਤਰ ਦੇ ਲੋਕ ਹੈਗੇ ਆ, ਉਹ ਪੂਰੇ ਨਿਰਾਸ਼ ਆ ਬੀਜੇਪੀ ਤੋਂ। ਤੇ ਸਾਨੂੰ ਜਿਹੜਾ ਸਾਡਾ ਮੁਕਾਬਲਾ ਹੈਗਾ ਵਾ, ਉਹ ਅੱਜ ਆਮ ਆਦਮੀ ਪਾਰਟੀ ਨਾਲ। ਲੇਕਿਨ ਅਸੀਂ ਸਮਝਦੇ ਹਾਂ ਕਿ ਸਾਨੂੰ ਲੋਕ, ਕਿਉਂਕਿ 2022 'ਚ ਜਿਹੜਾ ਇਹ ਬਦਲਾਅ ਦਾ ਨਾਅਰਾ ਲੈ ਕੇ ਸਰਕਾਰ ਆਈ ਸੀ, ਪਰ ਅੱਜ ਲੋਕ ਹਾਹਾਕਾਰ ਕਰ ਰਹੇ ਆ ਕਿਉਂਕਿ ਨਿਰਾਸ਼ ਆ, ਨਾਰਾਜ਼ ਆ। ਤੇ ਉਸ ਨਾਰਾਜ਼ਗੀ ਨੂੰ ਉਹ ਕਰਨ ਲਈ, ਦੂਰ ਕਰਨ ਲਈ 1 ਜੂਨ ਨੂੰ ਇੱਕ ਇੱਕ ਜਿਹੜੀ ਆਪਣੀ ਵੋਟ ਹੈਗੀ ਆ, ਚੋਣ ਨਿਸ਼ਾਨ ਤੱਕੜੀ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਮਯਾਬ ਕਰੂਗੀ।
ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਹੁਣ ਮੈਂ ਯੂਥ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਮੈਂ ਯੂਥ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਸ਼ਾਮਲ ਹੋਣ ਤੋਂ ਬਾਅਦ ਸਾਰੇ ਸਟੇਜ ਖਾਲੀ ਕਰ ਦਿੱਤੀ ਜਾਵੇ।
ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਆਪਣੇ ਨੌਵੇਂ ਪਾਤਸ਼ਾਹ ਨੇ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰਿਜ਼ਮ ਦੀ ਕੀ ਐਗਜ਼ਾਮਪਲ ਹੈ? ਬਾਦਲ ਸਾਹਿਬ ਮੁੱਖ ਮੰਤਰੀ ਰਹੇ ਪੰਜ ਵਾਰ, ਪੰਜਾਬ ਵਿੱਚ ਉਹ ਭਾਈਚਾਰਕ ਸਾਂਝ ਕਾਇਮ ਰੱਖਦੇ ਸੀ। ਹਿੰਦੂ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਨੂੰ ਪਤਾ ਸਾਡਾ ਘਰ ਪੰਜਾਬ ਹੈ। ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਦੇਖੋ ਜੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦਾ ਚਾਰੋਂ ਤਰਫ ਖੂਬਸੂਰਤ ਬਣਾਇਆ ਤੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਬਣਾਇਆ, ਭਗਵਾਨ ਵਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ ਬਣਾਇਆ, ਗੁਰੂ ਰਵਿਦਾਸ ਜੀ ਦੇ ਪਵਿੱਤਰ ਸਥਾਨ ਖੁਰਾਲਗੜ੍ਹ ਵਿੱਚ ਉੱਥੇ ਕੰਮ ਸ਼ੁਰੂ ਕੀਤਾ। ਆਹ ਹੈ ਸਰਕਾਰ। ਅੱਜ ਦਾ ਦੇਸ਼ ਦਾ ਪ੍ਰਧਾਨ ਮੰਤਰੀ, ਮੈਂ ਹੈਰਾਨ ਹਾਂ ਉਹਨਾਂ ਦੇ ਬਿਆਨ ਜਦੋਂ ਸੁਣ ਰਿਹਾ। ਜਦੋਂ ਘਬਰਾਹਟ ਹੋ ਜਾਏ, ਜਦੋਂ ਬੰਦਾ ਹਾਰਦਾ ਹੋਏ, ਉਦੋਂ ਇਹ ਬਿਆਨ ਹੁੰਦੇ ਆ। ਕਹਿਣ ਲੱਗੇ ਕਿ ਜੇ ਤੁਸੀਂ ਬੀਜੇਪੀ ਨਾ ਜਿਤਾਈ ਤੇ ਮੰਗਲ ਸੂਤਰ ਖੋਹ ਲਿਆ ਕਰਨਗੇ। 70 ਸਾਲ ਤੱਕ ਇਸਨੇ ਖੋਹੇ ਨਹੀਂ, ਹੁਣ ਕਿੱਥੋਂ ਖੋਹ ਲੈਣਗੇ? ਕਿ ਕੱਲ੍ਹ ਮੈਂ ਸੁਣ ਰਿਹਾ ਸੀ ਬਿਆਨ ਪ੍ਰਧਾਨ ਮੰਤਰੀ ਦਾ ਯੂਪੀ। ਪੰਜਾਬ ਹੈ, ਆਪਣਾ ਪੰਜਾਬ ਨੂੰ ਆਪਾਂ ਹੀ ਬਚਾ ਸਕਦੇ ਹਾਂ, ਆਪਾਂ ਹੀ ਤਕੜਾ ਕਰ ਸਕਦੇ ਹਾਂ। ਤੇ ਤਜਰਬਾ ਦਿਖਾਉਂਦਾ ਸਾਨੂੰ, ਇਤਿਹਾਸ ਦਿਖਾਉਂਦਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਸੋ ਅਕਾਲੀ ਦਲ ਤਕੜਾ ਕਰਨ ਵਾਸਤੇ ਠੱਡਲ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ ਹੈ। ਆ 13 ਦੀਆਂ 13 ਸੀਟਾਂ ਜਿਤਾਉਣੀਆਂ ਪੈਣੀਆਂ, ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਬੋਲੇ ਸੋ ਨਿਹਾਲ।
ਸਰਦਾਰ ਸੁਖਬੀਰ ਸਿੰਘ ਬਾਦਲ! ਸਰਦਾਰ ਸੁਖਬੀਰ ਸਿੰਘ ਬਾਦਲ! ਸ਼੍ਰੋਮਣੀ ਅਕਾਲੀ ਦਲ! ਬੋਲੇ ਸੋ ਨਿਹਾਲ! ਮੈਂ ਫਗਵਾੜੇ ਵਾਲੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ, ਆ ਰਹਿ ਗਏ 5-7 ਦਿਨ। ਅੱਜ ਵਧਾਈ, ਬਹੁਤ ਵੱਡਾ ਤੁਸੀਂ ਇਕੱਠ ਕੀਤਾ ਹੈ, ਆ ਸਾਰੀ ਤੁਹਾਡੀ ਹਿੰਮਤ ਹੈ, ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ। ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਅਕਾਲੀ ਦਲ ਤੇ ਕਾਂਗਰਸ ਦੀ ਜਾਂਦੀ ਹੈ। ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ। ਤੁਸੀਂ ਥੋੜ੍ਹਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੁਣ ਮੈਂ ਬੇਨਤੀ ਕਰਦਾ ਸਾਰੇ ਯੂਥ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪੰਜਾਬ ਦੇ ਕੋਨੇ-ਕੋਨੇ ਜਾ ਕੇ ਆਇਆ। 3200 ਕਿਲੋਮੀਟਰ ਮੈਂ ਕੀਤਾ। ਇੱਕ ਗੱਲ ਜਿਹੜੀ ਮੈਂ ਦੇਖੀ, ਜਿੱਥੇ ਵੀ ਗਿਆ ਮੈਨੂੰ ਕਿਸਾਨ ਮਿਲੇ, ਖੇਤ ਮਜ਼ਦੂਰ ਮਿਲੇ, ਗਰੀਬ ਮਿਲੇ, ਵਪਾਰੀ ਮਿਲੇ।
ਉਹਨਾਂ ਦੇ ਮਨ 'ਚ ਇੱਕ ਗੁੱਸਾ ਸੀ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲੇ ਨੇ ਝੂਠ ਬੋਲ ਕੇ ਐਸਾ ਸੁਪਨਾ ਦਿਖਾਇਆ ਕਿ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਂਗੇ। ਸਰਕਾਰ ਬਣਨ ਦੇ ਬਾਅਦ ਉਹ ਲੋਕ ਜਨਤਾ ਨੂੰ ਭੁੱਲ ਗਏ ਤੇ ਆਪਣੇ ਆਪ ਲੁੱਟਣ ਲੱਗ ਗਏ। ਅੱਜ ਜਿਹੜੇ 2.5 ਸਾਲ ਟੱਪੇ ਹੈ ਪੰਜਾਬ ਵਿੱਚ, ਮੈਂ ਕਹਿੰਦਾ ਇੱਕ ਕਾਲਾ ਦੌਰ ਪੰਜਾਬ ਦਾ 2.5 ਸਾਲਾਂ 'ਚ ਹੈ। ਅੱਜ ਨਸ਼ਾ ਘਰ ਘਰ ਮਿਲਣ ਲੱਗ ਗਿਆ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਘਰ ਘਰ ਕਿਵੇਂ ਹੈ? ਉਹ ਕਹਿੰਦੇ ਕੀ ਕਰੀਏ ਕਿ ਜਿਹੜੇ ਝਾੜੂ ਵਾਲੇ ਐਮਐਲਏ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ਾ ਵੇਚਣ ਵਾਲਿਆਂ ਤੋਂ, ਤੇ ਪੁਲਿਸ ਨੂੰ ਕਿਹਾ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਕਹਿੰਦੇ ਅਸੀਂ ਬੇਬਸ ਹੋਏ ਬੈਠੇ ਹਾਂ। ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਮੈਂ ਲੁਧਿਆਣੇ ਗਿਆ, ਜਲੰਧਰ ਗਿਆ, ਬਾਘਾ ਪੁਰਾਣਾ, ਮੋਗੇ, ਜਿੱਥੇ ਵੀ ਸ਼ਹਿਰ 'ਚ ਗਿਆ, ਮੇਰੇ ਕੋਲੇ ਵਪਾਰੀ ਆਏ, ਕੋਈ 20 ਲੱਖ ਦੇ ਕੇ ਗਿਆ ਫਿਰੌਤੀ, ਕੋਈ 30 ਲੱਖ। ਟੈਲੀਫੋਨ ਆ ਜਾਂਦੇ ਆ, ਉਹਨੂੰ ਕਹਿੰਦੇ ਇੰਨੇ ਲੱਖ ਸਾਨੂੰ ਦੇ ਕੇ ਜਾ, ਜੇ ਨਹੀਂ ਦਿੰਦੇ ਤੇ ਗੋਲੀ ਮਾਰਦੇ ਆ। ਮੈਂ ਕਿਹਾ ਤੁਸੀਂ ਪੁਲਿਸ ਕੋਲੇ ਵੀ ਨਹੀਂ ਗਏ? ਕਹਿੰਦੇ ਜੇ ਪੁਲਿਸ ਵਾਲੇ ਕੋਲੇ ਜਾਂਦੇ ਆ ਤੇ ਐਸਐਸਪੀ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਹੀ ਨਿਪਟੇ ਲਓ, ਥੋੜਾ ਮੋਟਾ ਲੈ ਦੇ ਕੇ ਕਰ ਲਓ, ਨਹੀਂ ਤਾਂ ਐਵੇਂ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕਦੇ। ਆਹ ਕੋਈ ਰਾਜ ਹੈ? ਸੜਕਾਂ ਜਾਮ ਹੋਈਆਂ ਪਈਆਂ। ਤੁਸੀਂ ਕੋਈ ਬੀਬੀਆਂ ਬੈਠੀਆਂ ਕੱਲੀਆਂ ਜਾ ਨਹੀਂ ਸਕਦੀਆਂ, ਕੋਈ ਚੇਨ ਖਿੱਚ ਲੂਗਾ, ਕੋਈ ਬੈਗ ਖਿੱਚ ਲੂਗਾ, ਬੈਂਕ ਲੁੱਟੇ ਜਾ ਰਹੇ ਆ। ਤੁਹਾਨੂੰ ਕੋਈ ਤਕਲੀਫ ਹੋਏ, ਤੁਹਾਡੇ ਕੋਲ ਕਿਹਨੂੰ ਜਾ ਕੇ ਮਿਲੋਗੇ? ਝਾੜੂ ਵਾਲੇ ਦੇ ਐਮਐਲਏ ਮੰਤਰੀ ਨੂੰ ਮਿਲ ਸਕਦੇ, ਮੰਤਰੀ ਮੁੱਖ ਮੰਤਰੀ ਨੂੰ ਮਿਲ ਸਕਦੇ। ਕੋਈ ਸਰਕਾਰ ਦਾ ਕਨੈਕਸ਼ਨ ਹੀ ਹੈ ਨਹੀਂ। ਇੱਕ ਨਵੀਂ ਚੀਜ਼ ਨਹੀਂ ਬਣਾਈ, 3 ਸਾਲ ਹੋ ਗਏ। ਬਣਾਉਣਾ ਕੀ ਸੀ, ਸਾਰਾ ਕੁਝ ਹੀ ਖਤਮ ਹੋ ਗਿਆ। ਜਿਹੜਾ ਬਾਦਲ ਸਾਹਿਬ, ਬੀਬੀਆਂ ਬੈਠੀਆਂ, ਬਾਦਲ ਸਾਹਿਬ ਹਰ ਮਹੀਨੇ ਆਟਾ ਦਾ ਦਿੰਦੇ ਹੁੰਦੇ ਸੀ, ਇਹਨਾਂ ਨੇ ਬੰਦ ਕਰਤਾ। ਸ਼ਗਨ ਦਿੰਦੇ ਹੁੰਦੇ ਸੀ, ਬੰਦ ਕਰ ਦਿੱਤਾ। ਪੈਨਸ਼ਨਾਂ ਦਿੰਦੇ ਹੁੰਦੇ ਸੀ, ਅੱਧੀਆਂ ਕੱਟਤੀਆਂ। ਅਸੀਂ ਲੜਕੀਆਂ ਨੂੰ, ਸਰਕਾਰੀ ਸਕੂਲ ਪੜ੍ਹਨ ਵਾਲੀਆਂ ਨੂੰ, 11ਵੀਂ ਤੇ 12ਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ, ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲ੍ਹੇ ਕਿ ਤੁਸੀਂ ਆਪਣੇ ਕੰਮ ਨਾਲ ਮੁਹੱਲੇ 'ਚ ਕਰਾ ਲਓ, ਉਹ ਵੀ ਬੰਦ ਕਰ ਦਿੱਤੇ ਇਹਨਾਂ ਨੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨ ਕਬੱਡੀ ਦਾ ਬੜਾ ਸ਼ੌਂਕ ਸੀ, ਬੰਦ ਕਰ ਦਿੱਤਾ।
ਜੋ ਕੁਝ ਬਣਿਆ ਹੈ, ਉਦੋਂ ਹੀ ਬਣਿਆ ਹੈ, ਜਦੋਂ ਤੁਹਾਡੀ ਸਰਕਾਰ, ਅਕਾਲੀ ਦਲ ਦੀ ਸਰਕਾਰ ਸੀ। ਤੁਸੀਂ, ਮੈਂ ਬੇਨਤੀ ਕਰਦਾ ਹਾਂ, ਫਗਵਾੜੇ ਤੋਂ ਤੁਸੀਂ ਕਿਸੇ ਵੀ ਕੋਨੇ ਪੰਜਾਬ ਚਲੇ ਜਾਓ, ਜੇ ਖੱਬੇ ਸੱਜੇ ਦੇਖੋਗੇ, ਜੇ ਟਿਊਬਵੈੱਲ ਦੇਖੋਗੇ, ਉਹ ਅਕਾਲੀ ਸਰਕਾਰ 'ਚ ਮਿਲਿਆ ਹੋਣਾ ਹੈ, ਉਹਦੇ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਜੇ ਕੋਈ ਮੰਡੀ ਦੇਖੋਗੇ, ਜਿਹਦੇ ਫਸਲਾਂ ਪਈਆਂ, ਉਹ ਅਕਾਲੀ ਸਰਕਾਰ ਨੇ ਬਣਾਈਆਂ। ਜੇ ਨਹਿਰਾਂ ਉੱਤੋਂ ਹੀ ਟੱਪੋਗੇ, ਕੱਸੀਆਂ ਦੇਖੋ, ਪਤਾ ਕਰੋ ਕਦੋਂ ਬਣੀਆਂ, ਉਹ ਵੀ ਅਕਾਲੀ ਸਰਕਾਰ ਦੇ ਦੌਰਾਨ ਬਣੀਆਂ ਹੋਈਆਂ। ਆ ਜਿਹੜੀਆਂ ਸੜਕਾਂ ਹੈ, ਅੱਜ ਫਗਵਾੜੇ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਠਾਨਕੋਟ ਚਲੇ ਜਾਓ, ਤੇ ਬਠਿੰਡੇ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, 4 ਤੇ 6 ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਯਾਦ ਕਰੋ, ਫਗਵਾੜੇ ਤੋਂ ਚੰਡੀਗੜ੍ਹ ਜਾਂਦੇ ਸੀ, ਡਰ ਲੱਗਦਾ ਸੀ, ਸਿੰਗਲ ਸੜਕ ਸੀ, ਕਿੰਨੇ ਐਕਸੀਡੈਂਟ ਹੁੰਦੇ ਸੀ। ਅੱਜ ਜਾ ਕੇ ਦੇਖੋ, ਅੱਖਾਂ ਮੀਚ ਕੇ ਜਾਂਦੇ ਹੋ, ਕਿਸੇ ਸੂਬੇ ਦੱਸ ਦਿਓ ਇੰਨੀਆਂ ਸੜਕਾਂ ਬਣੀਆਂ ਹੋਣ ਜਿਹੜੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ, ਬਾਦਲ ਸਾਹਿਬ ਨੇ ਬਣਾਈ। ਆ ਜਿਹੜੀ ਬਿਜਲੀ, ਪਹਿਲੇ ਯਾਦ ਕਰੋ, 10-10 ਘੰਟੇ ਦੇ ਕੱਟ ਲੱਗਦੇ ਸੀ।